ਨਾਲ ਹੀ ਸਾਡੇ ਹਲਕੇ ਦੇ ਐਮਐਲਏ ਸਾਹਿਬ ਮੈਡਮ ਸੰਤੋਸ਼ ਕਟਾਰੀਆ ਜੀ ਦਾ ਵੀ ਸਰੋਪਾ ਦੀ ਬਖਸ਼ਿਸ਼ ਕਰਨੀ ਹੈ, ਉਹ ਵੀ ਸਰੋਪਾ ਹਾਸਲ ਕਰਨ। ਮੈਡਮ ਸੰਤੋਸ਼ ਕਟਾਰੀਆ ਜੀ, ਐਮਐਲਏ ਸਾਹਿਬ। ਨਾਲ ਹੀ ਸਾਡੇ ਜ਼ਿਲ੍ਹੇ ਦੇ ਚੇਅਰਮੈਨ ਸਤਨਾਮ ਸਿੰਘ ਜਲਾਲਪੁਰ ਜੀ, ਚੇਅਰਮੈਨ ਪਲੈਨਿੰਗ ਬੋਰਡ। ਨਾਲ ਹੀ ਸ਼ਿਵਕਰਨ ਚੇਚੀ ਸੀ, ਬੀਸੀ ਵਿੰਗ ਪੰਜਾਬ, ਉਹਨਾਂ ਦਾ ਵੀ ਸਰੋਪੇ ਦੀ ਬਖਸ਼ਿਸ਼ ਹੋਣੀ ਹੈ। ਨਾਲ ਹੀ ਸਤਨਾਮ ਸਿੰਘ ਜਲਵਾਹਾ ਸਾਹਿਬ, ਜਿਹੜੇ ਹੁਣੇ ਪਹੁੰਚੇ ਆ, ਗੁਰੂ ਗੋਬਿੰਦ ਟਰੱਸਟ ਦੇ ਚੇਅਰਮੈਨ, ਉਹਨਾਂ ਨੂੰ ਵੀ ਸਰੋਪੇ ਦੀ ਬਖਸ਼ਿਸ਼ ਹੋਣੀ ਹੈ, ਉਹ ਵੀ ਸਰੋਪਾ ਪ੍ਰਾਪਤ ਕਰਨ। ਇਸ ਤੋਂ ਉਪਰੰਤ ਭਵਿੰਦਰ ਮਾਵੀ ਜੀ, ਐਕਸ ਚੇਅਰਮੈਨ OEC Delhi government, Mavi ਸਾਹਿਬ, ਉਹ ਵੀ ਸਰੋਪੇ ਦੀ ਉਹਨਾਂ ਨੂੰ ਬਖਸ਼ਿਸ਼ ਕਰਨੀ ਹੈ, ਸਰੋਪਾ ਹਾਸਲ ਕਰਨ।
ਅੱਧੇ ਅੱਧੇ ਕਰਦੇ। ਇਹਦੀ ਮਿਹਨਤ ਹੈ ਜੀ, ਸੱਚ ਕਿਹਾ ਤੁਸੀਂ।
ਦੇਖਿਓ ਸਰ।
ਚਲੋ ਆਓ, ਆਓ, ਮੇਰੇ ਫੋਨ ਚੱਕ।
ਇੱਕ ਮਿੰਟ ਨਾਲ ਖੜੇ ਜੀ, ਇੱਧਰ ਦੇਖਿਓ।
ਹੁਣ ਹੋਣ ਵਾਲਾ ਜੀ ਸਵੇਰ ਵਾਲਾ।
ਠੀਕ ਹੈ ਜੀ।
ਇਹਦੇ ਹੱਥ 'ਚ ਹੀ ਫੜਾ ਦਿਓ। ਆ ਰਵਿੰਦਰ ਤੇ।